ਕੁੱਤਿਆਂ ਵਾਲੀ।
ਮਲੋਟ ਮਲੋਟ ਆਈ।
ਗੁਰਦੇਵ ਸਿੰਘ, ਅਮਰ ਸਿੰਘ, ਢਾਣੀ ਗੰਡਾ, ਡੀਓਬੀ ਰੋਡ, ਸ਼ਾਮਪੁਰ ਵੀ ਮਲੋਟ ਹੈ। ਵਿਕਰਮਜੀਤ ਸਿੰਘ, ਪ੍ਰਤਾਪ ਸਿੰਘ ਆਏ ਚੁਹੱਤਰ ਨੰਬਰ ਜੀ। ਵਿਕਰਮਜੀਤ ਸਿੰਘ ਚੁਹੱਤਰ ਨੰਬਰ, ਚੁਹੱਤਰ ਵਿਕਰਮਜੀਤ ਸਿੰਘ, ਜਗਤਾਰ ਸਿੰਘ, ਰਣਜੀਤ ਸਿੰਘ ਜੀ, ਬਾਬਾ ਜੀ।
ਚੁਹੱਤਰ।
ਪੱਤਰਕਾਰ ਬੰਦੇ ਆ।
ਹੈਗਾ ਜੀ ਅੱਠ ਸੌ ਦੋ ਛੇ ਅੱਠ ਅੱਠ ਸੌ ਛੇ।
ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅੱਜ ਡੇਰਾ ਭਾਈ ਮਸਤਾਨ ਸਿੰਘ ਸ੍ਰੀ ਮੁਕਤਸਰ ਸਾਹਿਬ ਵਿਖੇ ਅ, ਚਾਲੀ ਮੁਕਤਿਆਂ ਦੀ ਸ਼ਹੀਦੀ ਨੂੰ ਸਮਰਪਿਤ, ਜੋ ਮੁਕਤਸਰ ਸਾਹਿਬ ਵਿੱਚ ਸ਼ਹੀਦ ਹੋਏ ਸਨ ਆ ਕੇ, ਤਾਂ ਅੱਜ ਤਿੰਨ ਸੌ ਤੇ ਪੰਜਾਹ ਲੋੜਵੰਦ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਗਈ ਹੈ। ਇੱਥੇ ਦੱਸ ਦਈਏ ਕਿ ਜਿਹੜੀ ਸਹਾਇਤਾ ਸਹਾਇਤਾ ਰਾਸ਼ੀ ਹੈ, ਇਹ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਵੱਲੋਂ ਭੇਜੀ ਗਈ ਹੈ, ਜਿਹੜੇ ਆਪਣੀ ਜਿਹੜੀ ਉਹਨਾਂ ਦੀ ਨੇਕ ਕਮਾਈ ਹੈ, ਉਹਦਾ ਅਠਾਨਵੇਂ ਪਰਸੈਂਟ ਹਿੱਸਾ ਲੋਕ ਭਲਾਈ ਦੇ ਕੰਮਾਂ ਨੂੰ ਲਾ ਰਹੇ। ਤਾਂ ਇਹਨਾਂ ਦੀ ਨੇਕ ਕਮਾਈ ਦੇ ਵਿੱਚੋਂ ਅੱਜ ਮੁਕਤਸਰ ਸਾਹਿਬ ਦੇ ਵਿੱਚ ਸਾਢੇ ਤਿੰਨ ਸੌ ਲੋੜਵੰਦ ਪਰਿਵਾਰ ਆ, ਜਿਹਦੇ ਵਿੱਚ ਵਿਧਵਾ, ਬੇਸਹਾਰਾ, ਬਜ਼ੁਰਗ ਆ, ਵਿਧਵਾ ਬੱਚੇ ਆ, ਅੰਗਹੀਣ ਆ, ਜਾਂ ਉਹ ਲੋਕ ਜਿਹੜੇ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਪੈਨਸ਼ਨਾਂ ਜੋ ਅੱਜ ਦਿੱਤੀਆਂ ਜਾ ਰਹੀਆਂ। ਤੇ ਇਹ ਲੜੀ ਜਿਹੜੀ ਹੈ ਪਿਛਲੇ ਲਗਭਗ ਨੌਂ ਸਾਲ ਤੋਂ ਜਾਰੀ ਹੈ, ਲਗਾਤਾਰ ਚੱਲ ਰਹੀ ਹੈ। ਤਾਂ ਇਹ ਜਿਹੜੀ ਪੈਨਸ਼ਨ ਆ, ਡਾਕਟਰ ਐਸ ਪੀ ਸਿੰਘ ਓਬਰਾਏ ਜੀ ਆਪਣੀ ਨੇਕ ਕਮਾਈ ਵਿੱਚੋਂ ਭੇਜਦੇ ਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਕੋਈ ਵੀ ਦੁਨੀਆ 'ਚ ਰਸੀਦ ਬੁੱਕ ਨਹੀਂ। ਇਹ ਜਿਹੜੇ ਪੈਸੇ ਆ, ਇਹ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਵੱਲੋਂ ਆਪਣੀ ਨੇਕ ਕਮਾਈ ਵਿੱਚੋਂ ਭੇਜੇ ਜਾਂਦੇ ਆ। ਧੰਨਵਾਦ।